ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਝੋਟੀ ਆ ਬਈ ਤਾਜੀ ਸੂਈ ਵੀ, ਇੱਕ ਬਈ ਜਰਸੀ ਬੈੜ ਆ, ਇੱਕ ਬਈ HF ਬੈੜ ਆ, ਇੱਕ ਬਈ ਔਸਰ ਵੱਛੀ ਆ ਸਿਰੇ ਤੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਵੀਰੇ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਬੱਧਨੀ ਕਲਾਂ, ਨਿਹਾਲ ਸਿੰਘ ਵਾਲਾ, ਬਲਾਸਪੁਰ, ਚੱਕਰ ਨੇੜੇ ਹੀ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
86996 71060।
ਠੀਕ ਹੈ ਬਾਈ। ਬਾਈ ਜਿਹੜੀ ਇਹ ਝੋਟੀ ਦੇ ਨੇ, ਕਿਹੜਾ ਸੂਆ ਸੂਈ ਹੈ?
ਪਹਿਲਣ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਸੂਈ ਨੂੰ ਹੋ ਗਏ ਜਾਣੀ ਦੀ ਅੱਜ ਛੇਵਾਂ ਦਿਨ ਹੈ ਜੀ ਇਹਨੂੰ ਸੂਈ।
ਛੇਵਾਂ ਦਿਨ ਅੱਜ।
ਹਾਂਜੀ।
ਬੱਚਾ ਕੀ ਹੈ ਬਾਈ?
ਬੱਚਾ ਕੱਟਾ ਜੀ।
ਕੱਟਾ ਬਾਈ।
ਹਾਂਜੀ।
ਫੇਸ ਦੇਖੋ, ਸਿੰਗ ਦੀ ਕੁਆਲਿਟੀ ਕਿਆ ਬਾਤ ਆ, ਜਮੇ ਨਾਲੋਂ ਹੀ ਮੋੜੇ ਵਿਆ ਹਨਾ।
ਹਾਂਜੀ ਜਮਾ। ਬਾਕੀ ਪਤਲੀ ਚਮੜੀ ਦੀ ਆ, ਦੁੱਧ ਵਾਲੀ ਆ ਜੀ ਝੋਟੀ।
ਲੈ ਬਾਈ ਸਹੀ ਗੱਲ ਆ, ਦੁੱਧ ਵਾਲੀ ਝੋਟੀ ਆ।
ਹਾਂਜੀ।
ਕਿੰਨੇ ਕੁ ਬੋਲੇ ਤੇ ਹਾਜ਼ਰ ਆ ਹੁਣ?
ਬੌਲਾ ਹੁਣ ਜਾਣੀ ਦੀ 9 ਲੀਟਰ ਕੰਡੇ ਵਾਲਾ ਹੋਊਗਾ ਜੀ ਜਿਹੜਾ ਤਿਆਰ।
ਚਵਾਈ ਚਵਾਈ
ਚਵਾਈ ਦੀ ਇੱਕ ਨੰਬਰ, ਚਾਹੇ ਹੁਣ ਬੱਚਾ ਛੱਡ ਕੇ ਹੁਣ ਬਹਿ ਜੇ ਬੰਦਾ।
ਹੁਣ ਬਹਿ ਜੇ ਤਾਂ ਵੀ ਕੋਈ ਚੱਕਰ ਨਹੀਂ ਹੈ।
ਹਾਂਜੀ।
ਠੀਕ ਆ,
ਬਾਕੀ ਲੇਵਾ ਲੂਵਾ ਬਣਾਵਟ ਦੇਖੋ, ਫਿਟਿੰਗ ਵਾਲਾ ਪੂਰਾ ਜੀ।
ਕਿਆ ਬਾਤ ਆ ਹਨਾ, ਆਰਡਰ ਬੜਾ ਚੰਗਾ ਕਰਮਾਂ ਵਾਲੀ ਦਾ, ਕੱਲਾ ਕੱਲਾ ਥਣ ਬਈ, ਚਵਾਈ ਚੂਈ ਪੂਰੀ ਚੰਗੀ।
ਹਾਂਜੀ ਪੂਰਾ ਚੰਗਾ ਜੀ। ਜਿਹੜੇ ਹਿਸਾਬ ਨਾਲ ਪਹਿਲਣ ਨੂੰ ਇਹ ਜਿਹਾ ਲੇਵਾ ਲੱਗਦਾ ਨਹੀਂ ਛੇਤੀ ਥਣ ਲੇਵਾ।
ਨਹੀਂ ਲੱਗਦਾ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ, ਬੱਚਾ ਮਗਰ ਕੱਟਾ, ਚੰਗੇ ਬੋਲੇ ਤੋਂ ਸਟਾਰਟ ਹੋਈ ਆ। ਕੱਦ ਵਿੱਡ ਠੀਕ ਆ, ਰੰਗ ਰੂਪ ਚੰਗਾ ਬਾਈ, ਫੇਸ ਵੀ ਚੰਗਾ ਕਰਮ ਵਾਲੀ ਦਾ, ਸਿੰਗ ਦੀ ਕੁਆਲਿਟੀ ਵੀ ਚੰਗੀ ਆ ਬਾਈ।
ਬਾਕੀ ਨਰਮ ਇੰਨੀ ਆ ਚਾਹੇ ਕੋਈ ਜਵਾਕ ਚੋਈ ਜਾਵੇ।
ਤੇ ਕੀ ਮੁੱਲ ਆ ਜਾਇਜ਼ ਆ ਭਰਾ ਇਹਦਾ?
ਜੈ ਬਾਜੀ 75,000 ਦੀ ਦੇ
ਮਾਨਤਾਨ ਹੋ ਜੂ। 75,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬਾਈ ਝੋਟੀ, ਸੂਈ ਸਵਾਈ ਆ, ਬੱਚਾ ਮਗਰ ਕੱਟਾ ਗਾ।
ਬਾਕੀ ਪਹਿਲਾਂ ਬੱਚਾ ਬੱਚਾ ਭੁੱਲ ਜਾਂਦੇ ਆ।
ਹਾਂ ਸਹੀ ਗੱਲ ਆ, ਪੂਰਾ ਨਹੀਂ ਹੈ ਨਾ ਉਹ ਕਰਦੀ ਵਸਾ ਬੱਚੇ ਦਾ।
ਮੈਂ ਕਹਿੰਦਾ ਭੋਰਾ ਵੀ ਨਹੀਂ ਜੀ।
ਆਰਡਰ ਦੇਖੋ, ਆਰਡਰ ਦੀ ਕੁਆਲਿਟੀ ਬਹੁਤ ਚੰਗੀ ਆ। ਥਣ ਦੀ ਵਿੱਥੀ ਚੈੱਕ ਕਰ ਲਓ, ਬਹੁਤ ਵਿੱਥੀ ਤੇ ਥਣ ਲੱਗਿਆ ਬਾਈ, ਚੰਗੀ ਆ।
ਪਸਮਾ ਕੇ ਤਾਂ ਥਣ ਮੁੱਠੀ ਵਾਲਾ ਕੱਢੇ ਹੁੰਦੀ ਹੈ ਜੀ।
ਮੁੱਲ ਵੀ ਜਾਇਜ਼ ਹੀ ਆ ਹਨਾ।
ਜੈ ਜੀ, ਬਸ ਆਪਾਂ ਉਹੇ ਜਿਹਾ ਹੀ ਰੱਖਿਆ ਬਈ ਵੇਚਣ ਜਿਹੇ ਵਾਲਾ ਜਿਹੜਾ ਜੀ।
ਅੱਗੇ ਬਾਈ ਜਰਸੀ ਵੜ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ?
ਇਹਨੂੰ ਸੂਈ ਨੂੰ ਹੋ ਗਏ ਅੱਜ 10ਵਾਂ 11ਵਾਂ ਦਿਨ ਹੈ ਜੀ ਅੱਜ।
ਬੱਚਾ ਕੀ ਹੈ ਬਾਈ?
ਬੱਚਾ ਦਾ ਬੱਚਾ ਜੀ ਮਗਰ ਇਹਦੇ।
ਬੱਚਾ ਬਾਈ।
ਹਾਂਜੀ।
ਕਿੰਨਾ ਆ ਦੁੱਧ ਜਾਂ ਬੋਲਾ? ਦੁੱਧ ਤਿਆਰ ਆ, ਨੈਟ ਤਿਆਰ ਆ ਬਾਈ, ਫੈਂਟ
ਹੁਣ 12 ਲੀਟਰ ਹੋਊਗਾ ਜੀ ਕੰਡੇ ਵਾਲਾ, ਨੈਟ ਤਿਆਰ, ਚਾਹੇ ਕੋਈ ਚਾਰ ਡੰਗ ਚੋ ਕੇ ਲੈ ਜੇ।
ਬਹੁਤ ਚੰਗੀ ਹੁੰਦੀ ਆ।
ਫੈਂਟ ਤਾਂ ਇਹਦੀ ਸਾਡੀਆਂ ਗਾਈਆਂ HF ਦਾ ਰੇਟ ਆਉਂਦਾ ਜੀ 36 37, ਜਿੱਦਾਂ ਦਾ ਇਹਦਾ ਵਿੱਚ ਪੈਣ ਲੱਗ ਗਿਆ 42 43 ਰੁਪਏ ਰੇਟ ਆਉਂਦਾ, ਯਾਨੀ ਦੀ ਕੱਲੀ ਦਾ 50 ਰੁਪਏ ਨੂੰ ਲੱਗੂ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਚੰਗੀ ਆ ਬੈੜ ਬਾਈ, ਥਣ ਲੇਵਾ ਚੰਗਾ, ਚਵਾਈ ਚੰਗੀ ਆ।
ਚਵਾਈ ਦੀ ਇੱਕ ਨੰਬਰ ਜੀ, ਬਿਨਾਂ ਰੱਸੇ ਤੋਂ ਹੀ ਚੋਨੇ ਆ ਜੀ।
ਅੱਛਾ, ਬਿਨਾਂ ਬਾਈ ਕਹਿੰਦਾ ਨਿਆਣਾ ਪਾਏ ਤੋਂ ਚੋ ਲੈਨੇ ਆਗੇ।
ਹਾਂ, ਰੱਸਾ ਵੀ ਨਹੀਂ।
ਤੋਰਾ ਤਾਰਾ ਚੈੱਕ ਕਰ ਲਓ। ਕੀ ਮੁੱਲ ਆ ਜਾਇਜ਼ ਆ ਬਾਈ?
ਜਾਇਜ਼ ਬਸ ਮੁੱਲ ਤਾਂ 40 ਹੈ ਜੀ, 38,000 ਦੀ ਬੈੜ ਦੇ ਦਿਆਂਗੇ।
40,000 ਰੁਪਇਆ ਮੁੱਲ ਆ, 38,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ। ਚੰਗੀ ਆ ਵੈੜ, ਸੁਨੱਖੀ ਆ, ਥਣ ਲੇਵਾ ਨੇੜ ਤੋਂ ਚੈੱਕ ਕਰਵਾਨੇ, ਲੇਵਾ ਲੂਵਾ ਵੀ ਚੰਗਾ ਗਾ ਬਾਈ।
ਕਿਆ ਬਾਤ ਆ ਹਨਾ, ਥਣ ਬੜਾ ਚੰਗਾ।
ਥਣ ਥੁਣ ਤਾਂ ਪੂਰਾ ਚੰਗਾ ਜੀ।
ਅੱਗੇ ਭਰਾ 3 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਪਹਿਲਣ ਹੀ ਹੈ ਜੀ ਵੱਛੀ।
ਕਦੋਂ ਸੂਈ ਹੈ?
ਸੂਈ ਨੂੰ ਅੱਜ ਹਫਤਾ ਹੋ ਗਿਆ ਜੀ ਸੂਈ ਨੂੰ ਜੀ।
ਹਫਤਾ ਹੋ ਗਿਆ। ਬੱਚਾ ਕੀ ਹੈ ਬਾਈ?
ਬੱਚਾ ਮੇਲ ਕਾਫ ਹੈ ਜੀ। ਅੱਛਾ, ਦੁੱਧ ਹੁਣ ਜਾਣੀ ਦੀ ਜਿਹੜਾ ਚੋਣ ਵਾਲਾ 16-17 ਕਿਲੋ ਦੁੱਧ ਹੋਊਗਾ ਜੀ ਤਿਆਰ।
ਦੁੱਧ ਕਿੰਨਾ ਹੁਣ? ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਮੂੰਹੋਂ ਵੀ ਅਜੇ ਦੁੱਗ ਦੇ ਦੰਦ ਚੱਕਦ ਕੋਈ ਆ, ਜਾਣੀ ਦੀ ਬੱਚਾ ਹੀ ਆ।
ਚੱਕਦੀ ਹੈ, ਠੀਕ ਆ। ਬੱਚੇ ਇਹ ਦੰਦਾਂ 'ਚ ਬੈੜ ਆ ਬਾਈ, ਸੂਈ ਸਵਾਈ ਆ, ਕੱਦ ਵੱਡ ਚੰਗਾ, ਥਣ ਬਹੁਤ ਚੰਗਾ ਲੱਗਿਆ ਹਨਾ।
ਥਣ ਪੂਰਾ ਚੰਗਾ
ਥਣ ਨੇੜ ਤੋਂ ਜ਼ਰੂਰ ਚੈੱਕ ਕਰਵਾਵਾਂਗੇ ਬਾਈ। ਫੇਸ ਦੇਖੋ, ਫੇਸ ਬੜਾ ਚੰਗਾ, ਕੁਆਲਿਟੀ ਚੰਗੀ ਆ।
ਇਹ ਜੀ, ਮੋਟੀ ਧਾਰ ਆਉਂਦੀ ਹੈ ਜੀ ਗੰਨੇ ਵਾਲੀ।
ਠੀਕ ਆ ਬਾਈ। ਠੰਡੀ ਸੀਲ ਆਉ?
ਠੰਡੀ ਸੀਲ ਪੂਰੀ, ਮੈਂ ਕਹਿੰਦਾ ਜੀ ਪੂਰਾ ਇੰਚ ਪੈਰ ਨਾ ਪੱਟੂ ਜਦੋਂ ਚੋਣ ਬਹਿ ਜੇ।
ਠੀਕ ਆ ਬਾਈ। ਕੀ ਮੁੱਲ ਇਹਦਾ ਜਾਇਜ਼ ਆ?
ਡਾਕਟਰ 42,000 ਦੀ ਬੈਠ ਦੇ ਦਿਆਂਗੇ।
ਠੀਕ ਆ, ਮੁੱਲ 45 ਆ, 42,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ। ਅਡਰ ਚੰਗਾ, ਥਣ ਥੁਣ ਵੀ ਚੰਗਾ ਲੱਗਿਆ ਬਾਈ।
ਬਾਕੀ ਜਦੋਂ ਗਾਂਹ ਨੂੰ ਤਿਆਰ ਹੋਣੀ ਆ 75,000 ਦੀ ਬੈਠ।
ਸਹੀ ਗੱਲ ਆ ਬਾਈ। ਅਡਰ ਦੇਖੋ, ਅਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਲੱਗਿਆ, ਕਿਆ ਬਾਤ।
ਬਾਹਲਾ ਨਹੀਂ ਕਿਹਾ, ਆਪਾਂ ਜਾਇਜ਼ ਹੀ ਕਿਹਾ ਵੀ ਗਾਂਹ ਨੂੰ 70-75,000 ਦੀ ਹੈ, ਕਿਉਂਕਿ ਇਹਨੇ ਕੱਦ ਵੀ ਕਰ ਜਾਣਾ, ਬਾਕੀ ਰਾਜੀ ਰੂਜੀ ਹੋ ਗਈ।
ਠੀਕ ਆ ਬਾਈ।
ਬਾਕੀ ਲੇਵਾ ਦੇਖੋ ਜੀ ਪੂਰਾ ਐਨ ਫਿਟਿੰਗ ਵਾਲਾ ਹੀ ਆ, ਕੋਈ ਇਹ ਜਾਣੀ ਕੋਈ ਨਾ ਕੋਈ ਬਿਮਾਰੀ ਪਵੇ ਲੇਵੇ ਨੂੰ ਨਾ ਕੁਛ ਹੋਰ।
ਸਹੀ ਗੱਲ ਆ। ਅੱਗੇ ਬਾਈ ਵੱਛੀ ਆ, ਕਿੰਨੀ ਕੁ ਉਮਰ ਹੈ ਜੀ?
ਅੱਗੇ ਵੱਛੀ ਹੈ ਜੀ ਅਫਸਰ, ਉਮਰ ਜਾਣੀ ਦੀ ਲਾ ਲਓ ਸਾਹਿਬ ਵੀ ਖੀਰੀ ਮੰਨ ਲੈ, ਚਾਹੇ ਕੋਈ ਦੋਂਦੀ ਮੰਨ ਲੈ, ਚੱਕਦੀ ਆ ਦੁੱਖ ਦੇ ਦੰਦ।
ਹਾਂ, ਚੱਕਦੀ ਆ।
ਹਾਂਜੀ,
ਖੋਲੀ ਬਈ ਤੋਰੀ। ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਮਾਂ ਦਾ ਦੁੱਧ ਐਵੇਂ ਝੂਠ ਮਾਰਨ ਨੂੰ ਮਾਰੀ ਜਾਈਏ ਹਨਾ ਜੀ, ਜਾਣੀ ਦੀ 25-26 ਕਿਲੋ ਦੁੱਧ ਸੀਗਾ ਖੁੱਲਾ।
ਠੀਕ ਆ ਬਾਈ। ਦੇਖ ਚੰਗੀ ਆ ਬਾਈ, ਕੱਦ ਫੁੱਲ ਆ, ਰਾਜੀ ਚੰਗੀ ਆ, ਸਮੀ ਪਲੀ ਆ ਬਾਈ,
ਬਾਕੀ ਉਹਨਾਂ ਨੇ ਖੋਲੀ ਖੁੱਲੀ ਨਹੀਂ
ਕਰਦੀ ਆ। ਹਾਂ, ਕੀ ਮੁੱਲ ਜਾਇਜ਼ ਆ ਬਾਈ?
ਆ 15,000 ਦੀ ਦੇ ਦੇਣਗੇ ਡਾਕਟਰ, ਮਾਨਤਾਨ ਕਰ ਦੇ।
ਮਾਨਤਾਨ ਹੋ ਜੂ? 15,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ। ਚੰਗੀ ਆ ਬਾਈ ਵੱਛੀ, ਟੀਕੇ ਦੇ ਤਕਰੀਬਨ ਕਾਬਲ ਹੀ ਆ ਬਾਈ।
ਤਾਰਾਂ ਕਰਦੀ ਹੈ ਜੀ, ਇੱਕ ਟੀਕਾ ਭਰਾਤਾ ਇਹਦੇ, ਜਾਣੀ ਦੀ ਦੂਜਾ ਅੱਜ ਭਰਾ ਦੇ, ਉਸ ਕਰਕੇ ਵੀ ਟੱਪਦੀ ਹੈ।
ਠੀਕ ਆ, ਠੀਕ ਆ ਬਾਈ। ਨਗ ਸੀ ਚਾਰ ਚਾਰ ਹੀ ਦਿਖਾਤੀ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।